ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਲਓ ਜੀ, ਆਪਾਂ ਕਰਦੇ ਹਾਂ ਨੂਰ ਦੇ ਆਕਾ ਦੀ ਗੱਲ, ਕਰ ਲਓ ਧਿਆਨ ਸਾਡੇ ਵੱਲ।
ਪੁੱਤ, ਆ ਕੀ ਖਾਈ ਜਾਂਦਾ ਤੂੰ?
ਜੈਲੀ।
ਜੈਲੀ ਸਵਾਦ ਹੁੰਦੀ ਹੈ ਥੋੜੀ ਜਿਹੀ ਪਵਾ ਦੇ।
ਥੋੜੀ ਜੀਭ ਲਈ।
ਹੈਂ, ਜੀਭ ਲਾ।
ਆ ਖਾਈ ਕੀ ਆ, ਮਿੱਠੀ ਆ।
ਆਹ ਦੇਖੋ, ਸਾਲਾ ਸੱਪ ਵਾਂਗੂ ਕਿਵੇਂ ਜਵਾਕ ਦੀ ਟੌਫੀ ਤੇ ਜੀਭਾਂ ਮਾਰਨ ਲੱਗਿਆ ਹੋਇਆ।
ਕੀ ਹੈ ਕਿ ਡੈਡੀ ਅੱਛਾ?
ਮੰਮਾ ਅੱਛੀ, ਡੈਡੀ ਅੱਛਾ।
ਦੋਨਾਂ ਨੂੰ ਅੱਛੇ ਦੱਸਦਾ, ਮੰਮਾ ਵੀ ਅੱਛੀ, ਡੈਡੀ ਵੀ ਅੱਛਾ।
ਇਹਦੇ ਸੁੱਡਲ ਜੇ ਦੀ ਸਮਝ ਨਹੀਂ ਆਉਂਦੀ, ਅੱਜ ਇਹਨੇ ਨੂਰ ਦੀ ਜਿਹੜੀ ਮੰਮਾ ਹੈ ਉਹਨੂੰ ਕਿਵੇਂ ਇੱਕ ਪਾਸੇ ਕਰਤਾ। ਇਹ ਤਾਂ ਉਹੀ ਨਹੀਂ ਇੱਕ ਪਾਸੇ ਕਰਦਾ। ਆਦੇ ਸਾਲਾ ਜਵਾਕ ਨੂੰ ਵੀ ਪੁੱਛੀ ਜਾਂਦਾ ਪਿਆਰ ਨਾਲ, ਮੰਮਾ ਚੰਗੀ ਲੱਗਦੀ ਹੈ ਜਾਂ ਡੈਡੀ ਚੰਗਾ ਲੱਗਦਾ ਹੈ, ਮੰਮਾ ਚੰਗੀ ਲੱਗਦੀ ਹੈ ਜਾਂ ਡੈਡੀ ਚੰਗਾ ਲੱਗਦਾ ਹੈ। ਸਾਲਿਆ, ਤੁਸੀਂ ਦੋਨੇ ਨਹੀਂ ਚੰਗੇ ਲੱਗਦੇ, ਤੁਸੀਂ ਤਾਂ ਹੈ ਹੀ ਸਾਲੇ ਕੁੱਤੇ ਦੇ ਵੱਢੇ। ਤੁਸੀਂ ਤਾਂ ਆਪ ਇਹਨੂੰ ਇਹੋ ਜਿਹੇ ਬਣਾ ਦੇਣਾ ਤੁਸੀਂ ਇੱਕ ਦਿਨ ਐਵੇਂ ਕਰ ਕਰਕੇ। ਆਹ ਜਿਹੜੀਆਂ ਜੀਭਾਂ ਮਾਰਦਾ ਨਾ, ਆਹ ਤੇਰਾ ਜੂਠਾ ਖਾ ਕੇ ਸੌ ਪਰਸੈਂਟ ਇਹਨੇ ਐਵੇਂ ਜੁਕਰੀ ਬਣਨਾ। ਇਹ ਗਾਹਾਂ ਜਾ ਕੇ ਲੱਲਰ ਲਾਇਆ ਕਰੂ, ਫਿਰ ਤੁਸੀਂ ਜਾ ਕੇ ਨੈੱਟ 'ਤੇ ਇਹਦੀਆਂ ਵੀਡੀਓ ਦੇਖ ਲਿਆ ਕਰੋ। ਹਾਂ।
ਨਹੀਂ, ਜੈਲੀ ਪਾ ਕੇ, ਇੱਕ ਥੋੜਾ ਸ਼ੱਕਰ ਪਾ ਕੇ, ਨਮਕ, ਫਿਰ ਦੁੱਧ ਪਾ ਕੇ, ਇੱਕ ਆਈਸਕ੍ਰੀਮ ਦਾ ਪੂਰਾ ਆਈਸਕ੍ਰੀਮ ਦਾ ਦੁੱਧ ਪਾ ਕੇ ਫਿਰ।